Illegal mining ਦੇ ਖਿਲਾਫ ਮੋਹਾਲੀ ਪੁਲਿਸ ਦਾ ਐਕਸ਼ਨ, ਕਰੀਬ ਪੰਦਰਾਂ ਬੰਦਿਆਂ ਨੂੰ ਅਰੈਸਟ ਕਰਕੇ ਉਹਨਾਂ ਕੋਲੋਂ ਇੱਕ ਜੇਸੀਬੀ ਮਸ਼ੀਨ, ਚੌਦਾਂ ਟਿੱਪਰ ਅਤੇ ਦੋ ਲੋਡਿਡ ਟਰੈਕਟਰ ਟਰਾਲੀਆਂ ਕੀਤੀਆਂ ਬਰਾਮਦ। ਇਸ ਸੰਬੰਧਿਤ ਕਰੀਬ ਵੀਹ ਐਫ ਆਈ ਆਰਜ਼ ਦਰਜ ਕੀਤੀਆਂ ਗਈਆਂ। ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ ਐਸਐਸਪੀ ਹਰਮਨਦੀਪ ਸਿੰਘ ਹੰਸ।
ਅ- ਅੱਜ ਦੀ ਜਿਹੜੀ ਆਪਣੀ ਪ੍ਰੈਸ ਕਾਨਫਰੰਸ ਹੈਗੀ ਹੈ, ਇਹ ਇਸ ਸੰਦਰਭ ਦੇ ਵਿੱਚ ਰੱਖੀ ਗਈ ਹੈ ਕਿ ਕੱਲ ਛੱਬੀ ਤੇ ਸਤਾਈ ਦਸੰਬਰ ਦੀ ਜਿਹੜੀ ਇੰਟਰਵੀਨਿੰਗ ਨਾਈਟ ਹੈਗੀ ਹੈ, ਉਹਦੇ 'ਚ ਇਲੀਗਲ ਮਾਈਨਿੰਗ ਦੇ ਉੱਪਰ ਇੱਕ ਕ੍ਰੈਕਡਾਊਨ ਮੋਹਾਲੀ ਡਿਸਟ੍ਰਿਕਟ ਪੁਲਿਸ ਵੱਲੋਂ ਕੀਤਾ ਗਿਆ ਹੈ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੁਣ ਠੰਡ ਵੱਧਦੀ ਜਾ ਰਹੀ ਹੈ, ਧੁੰਦਾਂ ਹੁੰਦੀਆਂ, ਉਹਦੇ 'ਚ ਬਹੁਤ ਅਲੱਗ-ਅਲੱਗ ਜਗ੍ਹਾ ਤੇ ਅ, ਜਿਹੜੇ ਜਿਹੜੇ ਜਿੱਥੇ ਆਪਣਾ ਚਾਹੇ ਮਾਜਰੀ ਬਲਾਕ ਹੋਵੇ ਜਾਂ ਡੇਰਾਬੱਸੀ ਬਲਾਕ ਹੋਵੇ, ਉੱਥੇ ਨਜਾਇਜ਼ ਮਾਈਨਿੰਗ ਦੀਆਂ ਸ਼ਿਕਾਇਤਾਂ ਡੇਲੀ ਆ ਰਹੀਆਂ ਸੀਗੀਆਂ। ਤਾਂ ਇੱਕ ਕੋਆਰਡੀਨੇਟਿਡ ਐਫਰਟ ਕਰਕੇ ਮੋਹਾਲੀ ਪੁਲਿਸ ਨੇ ਪਲੈਨਿੰਗ ਦੇ ਤਹਿਤ, ਜਿਹਦੇ 'ਚ ਕਿ ਅ, ਤਿੰਨ ਸ- ਅ, ਚਾਰ ਸਾਡੇ ਐਸਪੀ ਸਾਹਿਬਾਨ, ਛੇ ਡੀਐਸਪੀ ਤੇ ਅੱਠ ਦੇ ਕਰੀਬ ਐਸਐਚਓਜ਼ ਔਰ ਢਾਈ ਸੌ ਦੇ ਕਰੀਬ ਮੁਲਾਜ਼ਮਾਂ ਨੇ ਕੱਲ ਰਾਤ ਅਲੱਗ-ਅਲੱਗ ਜਗ੍ਹਾ ਤੇ ਰੇਡ ਕੀਤਾ ਤੇ ਉਹਦੇ ਵਿੱਚ ਜਿਹੜੀਆਂ ਹੈਗੀਆਂ ਟੋਟਲ ਵੀਹ ਐਫ ਆਈ ਆਰ ਦਰਜ ਕੀਤੀਆਂ ਗਈਆਂ ਜੀ, ਅ, ਜਿਹਦੇ 'ਚ ਸੱਤ ਮਾਜਰੀ ਪੁਲਿਸ ਸਟੇਸ਼ਨ 'ਚ, ਤਿੰਨ ਮੁੱਲਾਂਪੁਰ, ਇੱਕ ਸਿਟੀ ਕੁਰਾਲੀ, ਇੱਕ ਸਦਰ ਕੁਰਾਲੀ, ਇੱਕ ਹੰਡੇਸਰਾ, ਦੋ ਡੇਰਾਬੱਸੀ ਤੇ ਪੰਜ ਸੁਹਾਣੇ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਹੋਈਆਂ। ਇਹਦੇ ਵੀਹ ਐਫ ਆਈ ਆਰਾਂ 'ਚ ਪੰਦਰਾਂ ਦੇ ਕਰੀਬ ਜਿਹੜੇ ਹੈਗੇ ਆ, ਜਿਹੜੇ ਬੰਦੇ ਇਹ ਇਲੀਗਲ ਮਾਈਨਿੰਗ ਕਰ ਰਹੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ। ਇੱਕ ਜੇਸੀਬੀ ਮਸ਼ੀਨ, ਚੌਦਾਂ ਟਿੱਪਰ, ਤਿੰਨ ਟਰੈਕਟਰ ਟਰਾਲੀ ਤੇ ਪੰਜ ਦੇ ਕਰੀਬ ਡੰਪ ਜਿਹੜੇ ਇਲੀਗਲ ਬਣਾਏ ਗਏ ਸੀਗੇ, ਜਿੱਥੇ ਇਹ ਮਿੱਟੀ ਲਿਜਾ ਕੇ ਸਟੋਰ ਕੀਤੀ ਜਾ ਰਹੀ ਸੀ, ਪੰਜ ਡੰਪ ਇਹਦੇ ਵਿੱਚ ਸੀਜ਼ ਕੀਤੇ ਗਏ ਆ। ਮਾਈਨਿੰਗ ਡਿਪਾਰਟਮੈਂਟ ਔਰ ਸਿਵਲ ਪ੍ਰਸ਼ਾਸਨ ਦੀ ਇਹਦੇ 'ਚ ਨਾਲ ਹੈਲਪ ਲਈ ਗਈ ਸੀਗੀ ਕੱਲ੍ਹ। ਇਹ ਬਰੀਫਿੰਗ, ਹੋਰ ਕੋਈ ਕੋਈ
ਸਰ, ਕਿੰਨੇ ਲੋ- ਕਿੰਨੀ ਕਿੰਨੀਆਂ ਥਾਵਾਂ ਤੇ ਕਿਹੜੀ ਕਿਹੜੇ F I R ਹੋਈਆਂ, ਕੋਈ ਦੱਸ ਦੋਗੇ ਨੰਬਰ?
ਇਹ ਐਫ ਆਈ ਆਰ ਜਿਹੜੀਆਂ ਹੈਗੀਆਂ, ਸੱਤ ਡਿਫਰੈਂਟ ਪੁਲਿਸ ਸਟੇਸ਼ਨਸ ਦੇ ਵਿੱਚ ਵੀਹ ਐਫ ਆਈ ਆਰਾਂ ਦਰਜ ਹੋਈਆਂ, ਜਿਹਦੇ 'ਚ ਪੰਦਰਾਂ ਵਿਅਕਤੀ ਗ੍ਰਿਫਤਾਰ ਕੀਤੇ ਗਏ ਆ ਜੀ।
ਸਰ, ਜਿਹੜੇ ਮਾਈਨਿੰਗ ਹੋ ਰਹੀ ਸੀ, ਇਹ ਕਿੰਨੇ ਚਿਰ ਤੋਂ ਹੋ ਰਹੀ ਸੀ?
ਇਹ ਮਾਈਨਿੰਗ ਅਲੱਗ-ਅਲੱਗ ਟਾਈਮ ਤੋਂ, ਦੇਖੋ, ਅਲੱਗ-ਅਲੱਗ ਜਿਹੜੀ ਤਾਂ ਲੀਗਲ ਮਾਈਨਿੰਗ ਹੈਗੀ ਹੈ, ਉਹ ਤਾਂ ਲੀਗਲੀ ਚੱਲਦੀ ਰਹਿੰਦੀ ਹੈਗੀ ਹੈ, ਲੇਕਿਨ ਅਲੱਗ-ਅਲੱਗ ਕੋਈ ਕਿਤੇ, ਕੋਈ ਕਿਤੇ, ਜਿੱਥੇ ਇਹਨਾਂ ਨੂੰ ਜਗ੍ਹਾ ਮਿਲਦੀ ਹੈਗੀ, ਜਿਹੜੇ ਇਲੀਗਲ ਕਦੇ ਉੱਥੇ ਟਿੱਪਰ ਭਰ ਲਿਆ, ਕਿਤੇ ਕੋਈ ਮਸ਼ੀਨ ਲਾ ਲਈ ਪੋਕਲੇਨ ਜਾਂ ਕੁਛ, ਅਲੱਗ-ਅਲੱਗ ਟਾਈਮ ਤੇ ਲਾਉਂਦੇ ਰਹਿੰਦੇ। ਹੁਣ ਥੋੜ੍ਹੀ ਧੁੰਦਾਂ ਕਰਕੇ ਤਾਂ ਜ਼ਿਆਦਾ ਫਾਇਦਾ ਚੱਕਦੇ ਹੋਏ ਵੀ ਹਨੇਰੇ 'ਚ ਬ- ਮੁਸ਼ਕਿਲ ਹੁੰਦੀ ਹੈ ਦੇਖਣ 'ਚ, ਤਾਂ ਜ਼ਿਆਦਾ ਮਾਈਨਿੰਗ ਵਧੀ ਸੀ, ਉਹਦੇ ਖਿਲਾਫ ਇਹ ਆਪਰੇਸ਼ਨ ਕੀਤਾ ਗਿਆ।
ਇੱਕ ਸਵਾਲ ਇਹ ਹੈ ਕਿ ਕੋਈ ਅ, ਕੁਝ ਬੀਜੇਪੀ ਲੀਡਰਸ ਵੱਲੋਂ ਪਹਿਲਾਂ ਇੱਥੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜਾਂ ਫਿਰ ਅਕਾਲੀ ਦਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹ ਕਿਹਾ ਗਿਆ ਕਿ ਕਈ ਇਲੀਗਲ ਮਾਈਨਿੰਗ ਹੋ ਰਹੀ ਹੈ, ਉਹਨੂੰ ਦੇਖਦੇ ਹੋਏ ਕੀਤਾ ਗਿਆ ਕਿ ਇਹ ਕਿਉਂਕਿ ਇਹ ਹੋਰ ਨਵੇਂ ਤੌਰ ਤੇ ਕਰ ਰਹੇ ਸੀਗੇ, ਉਹਨਾਂ ਨੂੰ ਕੀਤਾ ਗਿਆ?
ਜੀ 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 ਨਹੀਂ ਨਹੀਂ ਦੇਖੋ, ਮਾਈਨਿੰਗ ਜਿਹੜੀ ਹੈਗੀ ਹੈ ਨਾ, ਉਹ ਬ- ਪੁਲਿਸ ਲਈ ਵੀ, ਸਿਵਲ ਲਈ, ਕਿਉਂਕਿ ਜੀਓ ਫੈਂਸਿੰਗ ਦੇ ਕਿ ਲੀਗਲ ਕਿਹੜੀ, ਇਲੀਗਲ ਕਿਹੜੀ, ਬੜੀ ਦਿੱਕਤ ਆਉਂਦੀ ਹੈਗੀ ਹੈ। ਕਈ ਵਾਰ ਜਿਹਨੇ ਲੀਗਲ ਠੇਕਾ ਲਿਆ, ਉਹ ਵੀ ਆਪਣੀ ਓਵਰਰੀਚ ਕਰਦਾ ਹੋਇਆ ਇਲੀਗਲ ਬਣਾ ਦਿੰਦਾ ਉਹਨੂੰ। ਤਾਂ ਇਹ ਜਿਹੜੀ ਕਿਸੇ ਦੇ ਕਹਿਣ ਤੇ ਜਾਂ ਉਹਦੇ ਕਰਕੇ ਨਹੀਂ, ਇਹ ਇਸ ਤਰ੍ਹਾਂ ਪੋਲੀਟੀਕਲ ਚੱਲਦਾ ਰਹਿੰਦਾ, ਲੇਕਿਨ ਅਦਰਵਾਈਜ਼ ਜਿਹੜੀ ਹੈਗੀ ਕੋਆਰਡੀਨੇਟਡ ਐਫਰਟ, ਕਿਉਂਕਿ ਬੜੀ ਦੇਰ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਪਿਛਲੇ ਪੰਦਰਾਂ ਵੀਹ ਦਿਨ ਤੋਂ ਕਿ ਅਲੱਗ-ਅਲੱਗ ਜਗ੍ਹਾ ਤੇ ਇਲੀਗਲ ਮਾਈਨਿੰਗ ਹੋ ਰਹੀ ਹੈ, ਤਾਂ ਉਹਨੂੰ ਦੇਖਦੇ ਹੋਏ ਇਹ ਐਕਸ਼ਨ ਲਿਆ ਗਿਆ ਸੀ।
ਐਸਐਸਪੀ ਸਾਹਿਬ, ਜੇ ਸ਼ਰੇਆਮ ਇਸ ਤਰੀਕੇ ਨਾਲ ਮਾਈਨਿੰਗ ਹੋ ਰਹੀ ਹੈ ਤੇ ਕੁਝ ਨਾ ਕੁਝ ਲੋਕ ਪਿੱਛੇ ਵੀ ਆ ਰਹੇ ਹੋਣੇ, ਕੁਝ ਨਾ ਕੁਝ ਲੋਕਾਂ
ਐਸਪੀ ਸਾਹਿਬ, ਇਹਦੇ ਵਿੱਚ ਇੱਕ ਵੱਡਾ ਸਵਾਲ ਇਹ ਵੀ ਹੁੰਦਾ, ਇੱਕ ਮਿੰਟ, ਇੱਕ ਮਿੰਟ ਜੀ, ਪਹਿਲੇ ਤੁਹਾਨੂੰ ਕਰਨੇ ਆ।
ਹੈਗਾ, ਮੈਂ ਇੱਥੇ ਸਾਰੇ ਦੱਸ ਕੇ ਜਾਵਾਂ।
ਦੇ ਪੋਲੀਟੀਸ਼ੀਅਨਸ ਦਾ ਵੀ ਨਾਂ ਆ ਰਿਹਾ ਹੋਣਾ, ਕਿਉਂਕਿ ਸ- ਸਰੇਆਮ ਮਾਈਨਿੰਗ ਚੱਲ ਰਹੀ ਹੈ, ਤਾਂ ਫਿਰ ਆਖਿਰਕਾਰ ਕੋਈ ਪਤਾ ਲੱਗਿਆ ਕੌਣ ਸੀ ਕਿੱਥੇ ਪਿੱਛੇ?
ਜੀ। ਨਹੀਂ, ਇਹਦੇ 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 ਵਿੱਚ ਦੇਖੋ, ਹਲੇ ਕੱਲ੍ਹ ਐਫ ਆਈ ਆਰ ਦਰਜ ਹੋਈਆਂ। ਪੰਜਾਬ ਸਰਕਾਰ ਦਾ, ਮਾਨਯੋਗ ਸੀ ਐਮ ਸਾਹਿਬ ਦਾ, ਡੀ ਜੀ ਪੀ ਸਾਹਿਬ ਦਾ ਅਤੇ ਲੋਕਲ ਜਿਹੜੇ ਸਾਡੇ ਲੀਡਰ ਐਮ ਐਲ ਏਜ਼ ਹੈਗੇ ਆ, ਕਿਸੇ ਦਾ ਕੋਈ ਇਹਦੇ ਵਿੱਚ ਬੜਾ ਕਲੀਅਰ ਇੱਕੋ ਹੀ ਇੰਸਟਰਕਸ਼ਨ ਹੈਗੀ ਹੈ ਵੀ ਜਿਹੜੀ ਮਾਈਨਿੰਗ ਹੋਣੀ ਉਹ ਲੀਗਲ ਮਾਈਨਿੰਗ ਹੋਊਗੀ, ਜਿਹਨੂੰ ਜਿਹਤੋਂ ਸਰਕਾਰ ਨੂੰ ਰੈਵਨਿਊ ਆਊਗਾ। ਇਲੀਗਲ ਮਾਈਨਿੰਗ ਚਾਹੇ ਉਹਦੇ ਨਾਲ ਜਿਹੜਾ ਹੈਗਾ ਰੈਵਨਿਊ ਦਾ ਵੀ ਨੁਕਸਾਨ ਹੁੰਦਾ, ਉਹਦੇ ਨਾਲ ਜਿਹੜਾ ਹੈਗਾ ਤੁਹਾਡਾ ਐਨਵਾਇਰਮੈਂਟ ਦੇ ਵੀ, ਕਿਉਂਕਿ ਨੋਰਮਸ ਵਗੈਰਾ ਨਹੀਂ ਫੋਲੋ ਕਰਦੇ, ਤਾਂ ਉਹਦੇ ਬਾਰੇ ਬੜੀਆਂ ਸਪਸ਼ਟ ਆਦੇਸ਼ ਜਿਹੜੇ ਹੈਗੇ ਆ ਉਹ ਸਰਕਾਰ ਵੱਲੋਂ, ਮਾਨਯੋਗ ਸੀ ਐਮ ਸਾਹਿਬ ਵੱਲੋਂ ਹੈਗੇ ਵੀ ਉਹ ਬਿਲਕੁਲ ਵੀ ਨਹੀਂ ਚੱਲਣ ਦੇਣੀ ਹੈਗੀ।
ਸਰ ਜਿਹੜੇ ਲੀਗਲ
ਐਸਐਸਪੀ ਸਾਹਿਬ, ਇਹਦੇ ਵਿੱਚ ਇੱਕ ਸਵਾਲ ਇਹ ਵੀ ਆਉਂਦਾ ਕਿ ਅਕਸਰ ਜਦੋਂ ਮਾਈਨਿੰਗ ਦੇ ਇਦਾਂ ਦੇ ਕੁਝ ਕੇਸਿਸ ਹੁੰਦੇ ਨੇ, ਜਾਂ ਤੇ ਟਿੱਪਰ ਡਰਾਈਵਰ ਫੜਿਆ ਜਾਂਦਾ ਜਾਂ ਫਿਰ ਕੋਈ ਲੋਅਰ ਲੈਵਲ ਦਾ ਬੰਦਾ ਫੜਿਆ ਜਾਂਦਾ।
ਤੇ ਉਹਦੇ 'ਚ ਜੀ ਜੀ
ਜਿਹੜਾ ਮੇਨ ਮਾਈਨਿੰਗ ਕਰਦਾ ਹੁੰਦਾ ਕਰਤਾ ਹੁੰਦਾ ਉਹ ਬਚ ਜਾਂਦਾ, ਉਹਨੂੰ ਕਿੱਦਾਂ
ਜੀ ਦੇਖੋ, ਜਿਹੜੀ ਜਿਹੜਾ ਇਹਦਾ ਪ੍ਰੋਸੈਸ ਹੈਗਾ ਉਹੀ ਇਹੀ ਹੈ ਜੀ। ਜਦੋਂ ਇੱਕ ਇੱਕ ਆਪਾਂ ਨੇ ਟਿੱਪਰ ਫੜ ਲਿਆ ਜਿਹਦੇ ਕੋਲ ਕਾਗਜ਼ ਪੱਤਰ ਨਹੀਂ ਸਹੀ ਹੈਗੇ ਵੀ ਉਹ ਕਿੱਥੋਂ ਮਾਈਨ ਲੈ ਕੇ ਆਇਆ, ਇਲੀਗਲ ਲੈ ਕੇ ਆਇਆ, ਉਹ ਤੋਂ ਹੀ ਅੱਗੇ ਟਰੇਲ ਚੱਲ ਸਕਦੀ ਹੈ।
ਹੂੰ
ਤਾਂ ਉਹ ਜਿਹੜੇ ਪੰਦਰਾਂ ਵਿਅਕਤੀ ਹੁਣ ਅਸੀਂ ਪੁੱਛ ਫੜੇ ਹੈਗੇ ਆ, ਉਹਨਾਂ ਦੀ ਪੁੱਛਤਾਛ ਕੀਤੀ ਜਾਊਗੀ, ਤਫਤੀਸ਼ ਅੱਗੇ ਵਧਾਈ ਜਾਊਗੀ। ਉਹ 'ਚ ਜਿਹਦਾ ਵੀ ਨਾਮ ਆਊਗਾ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਪ੍ਰਾਈਮਾ ਫੇਸੀਆ ਦੇ ਵਿੱਚ ਕੋਈ ਪੋਲੀਟੀਕਲ ਨਾਮ ਸਾਹਮਣੇ ਆਇਆ?
ਨਹੀਂ, ਹਾਲੇ ਤੱਕ ਕੋਈ ਨਹੀਂ। ਹਾਲੇ ਤਾਂ ਮੈਂ ਦੱਸ ਰਿਹਾ ਵੀ ਕੱਲ੍ਹ ਦੀ ਗੱਲ ਹੈਗੀ ਹੈ, ਅਤੇ ਜੇ ਕੋਈ ਆਊਗਾ ਵੀ ਤਾਂ ਉਹਦੇ ਬਾਰੇ ਮੈਂ ਤੁਹਾਨੂੰ ਦੁਬਾਰਾ ਜਿਵੇਂ ਪਹਿਲਾਂ ਦੱਸ ਚੁੱਕਿਆ ਵੀ ਮਾਨਯੋਗ ਸੀ ਐਮ ਸਾਹਿਬ ਦੀਆਂ, ਡੀ ਜੀ ਪੀ ਸਾਹਿਬ ਦੀਆਂ ਬੜੀਆਂ ਕਲੀਅਰ ਹਦਾਇਤਾਂ ਹੈਗੀਆਂ ਵੀ ਕਿਸੇ ਨੂੰ ਵੀ, ਚਾਹੇ ਕਿਸੇ ਦਾ ਵੀ ਨਾਮ ਆਉਂਦਾ ਹੋਵੇ, ਉਹਨੂੰ ਬਖਸ਼ਿਆ ਨਹੀਂ ਜਾਊਗਾ।
ਹੂੰ
ਜਿਹੜੀ ਬਣਦੀ ਲੀਗਲ ਕਾਰਵਾਈ ਹੋਊਗੀ ਉਹ ਕੀਤੀ ਜਾਵੇਗੀ।
ਸਰ, ਜਿਹੜੇ ਮਾਈਨਿੰਗ ਕਰਦੇ ਨੇ, ਇਹ ਲੋਕਲ ਪੰਜਾਬ ਦੇ ਬੰਦੇ ਕਿ ਕੋਈ ਅਦਰ ਸਟੇਟ ਤੋਂ ਇੱਥੇ ਆ ਕੇ ਮਾਈਨਿੰਗ ਕਰਦੇ ਪਏ ਨੇ?
ਨਹੀਂ ਨਹੀਂ ਅਦਰ ਅਦਰ ਦੇਖੋ, ਅਦਰ ਸਟੇਟ ਦਾ ਮੈਂ ਇਹ ਨਹੀਂ ਕਹਿ ਸਕਦਾ ਕਿਹਨੇ ਕਿਸੇ ਨੇ ਅਗਰ ਠੇਕਾ ਲਿਆ ਹੋਗਾ। ਇਲੀਗਲ ਮਾਈਨਿੰਗ ਦੇ ਵਿੱਚ ਬਹੁਤ ਬੰਦੇ ਡਰਾਈਵਰ ਜਿਹੜੇ ਫੜੇ ਗਏ ਉਹ ਬਾਹਰਲੀਆਂ ਸਟੇਟਾਂ ਦੇ ਵੀ ਹੈਗੇ ਆ। ਉਹਨਾਂ ਨੇ ਅੱਗੇ ਹੁਣ ਤਫਤੀਸ਼ ਕਰਾਂਗੇ ਵੀ ਇਹ ਕਿੱਥੋਂ ਕਿੱਥੋਂ ਲੈ ਕੇ ਆਉਂਦੇ ਸੀਗੇ, ਕਿੱਧਰੋਂ ਇਹਨਾਂ ਨੇ ਜਿਹੜੇ ਟਿੱਪਰ ਵਗੈਰਾ ਭਰਵਾਏ ਸੀਗੇ, ਉਹ ਲੀਗਲ ਖੱਡ ਸੀਗੀ ਨਹੀਂ ਸੀਗੀ, ਕਿਵੇਂ ਓਵਰਰੀਚ ਕੀਤਾ ਗਿਆ, ਉਹਦੇ ਉੱਪਰ ਜਿਹੜੀ ਵੀ ਕਾਰਵਾਈ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਉਹ ਕੀਤੀ ਜਾਊਗੀ।
ਐਸਐਸਪੀ ਸਾਹਿਬ, ਇੱਕ ਵਾਰੀ ਦੱਸੋਗੇ ਮਾਜਰੀ ਤੋਂ ਕਿੰਨੇ ਸੀਗੇ ਐਫ I R ਹੋਈਆਂ ਨੇ ਤੇ ਕਿੰਨੇ?
ਮਾਜਰੀ ਤੋਂ ਮੈਂ ਤੁਹਾਨੂੰ ਪ੍ਰੈਸ ਨੋਟ ਵੀ ਦੇ ਦਾਂਗੇ ਵੈਸੇ, ਪਰ ਮਾਜਰੀ ਤੋਂ ਸੱਤ ਹੈ ਜੀ, ਤਿੰਨ ਮੁੱਲਾਂਪੁਰ ਦੀਆਂ ਹੈਗੀਆਂ, ਇੱਕ ਸਿਟੀ ਕੁਰਾਲੀ, ਸਦਰ ਕੁਰਾਲੀ, ਇੱਕ ਹੰਡੇਸਰਾ ਥਾਣਾ ਜਿਹੜਾ ਡੇਰਾਬੱਸੀ 'ਚ ਪੈਂਦਾ, ਦੋ ਡੇਰਾਬੱਸੀ ਤੇ ਪੰਜ ਸੁਹਾਣੇ ਥਾਣੇ ਦੀਆਂ।
ਹਾਂਜੀ।
ਸਰ, ਮਾਜਰੀ ਕਿੰਨੇ ਟਿੱਪਰ ਫੜੇ ਜੀ ਇੱਥੋਂ?
ਮਾਜਰੇ ਸੱਤ ਦੇ ਸੱਤ ਐਫ I R ਸੀ।
ਅੱਛਾ, ਕੁਛ ਇਹ ਵੀ ਪਤਾ ਲੱਗਿਆ ਸੂਤਰ ਤੋਂ ਹਵਾਲੇ ਤੋਂ ਕਿ ਇੱਥੇ ਖਾਲੀ ਟਿੱਪਰ ਲਿਜਾ ਕੇ ਫਿਰ ਰੋਪੜ ਵਾਲੇ ਪਾਸੇ ਤੋਂ ਭਰ ਕੇ ਲਿਆਏ ਜੀ, ਕੋਈ ਇਸ ਤਰ੍ਹਾਂ ਹੈ ਸਹੀ?
ਇੰਨੀ ਵਿਹਲਾ ਕੋਈ ਹੈ ਨਹੀਂ ਜੀ ਵੀ ਆਹ ਕੰਮ ਪਹਿਲਾਂ ਅਸੀਂ ਟਿੱਪਰ ਫੜੀਏ ਅਤੇ ਭਰ ਕੇ।
ਨਹੀਂ, ਪ੍ਰੈਸ ਕਾਨਫਰੰਸ ਕਰਨ ਨੂੰ ਫਿਰਦੇ ਜੀ ਦੂਜੇ ਪਾਸੇ ਤੋਂ ਜੀ।
ਦੇਖੋ, ਜਿਹੜਾ ਬੰਦਾ ਹੁਣ ਫੜਿਆ ਜਾਂਦਾ ਉਹਨੇ ਤਾਂ ਆਪਣੀ ਸਫਾਈ 'ਚ ਕੁਝ ਨਾ ਕੁਝ ਕਹਿਣਾ, ਜੇ ਹੁਣ ਇੰਨਾ ਮੈਨੂੰ ਲੱਗਦਾ ਨਹੀਂ ਕੋਈ ਇੰਨਾ ਵਿਹਲਾ ਹੋਊਗਾ ਵੀ ਜਾ ਕੇ ਉਹਨੂੰ।
ਸਰ, ਇਹ ਰੇਤ ਮਾਫੀਆ ਹੀ ਕਹਿ ਸਕਦੇ ਹਾਂ ਅਸੀਂ ਟੋਟਲ, ਜਿਹੜਾ ਹਾਲੇ ਤੱਕ ਨਹੀਂ ਕਾਬੂ ਆ ਰਿਹਾ?
ਨਹੀਂ, ਬਿਲਕੁਲ ਦੇਖੋ ਜੀ ਜੀ ਨਹੀਂ, ਕਾਬੂ ਤਾਂ ਬਿਲਕੁਲ ਕਰਾਂਗੇ ਜੀ, ਜਿਹੜਾ ਵੀ ਬੰਦਾ ਹੋਊਗਾ, ਜੇ ਕੋਈ ਮਾਫੀਆ ਵੀ ਹੋਊਗਾ, ਆਰਗੇਨਾਈਜ਼ਡ ਵੇ ਦੇ ਵਿੱਚ ਹੋਊਗਾ ਤਾਂ ਉਹਦੇ 'ਤੇ ਆਪਾਂ ਐਕਸ਼ਨ ਲਵਾਂਗੇ
ਬਹੁਤ ਸਾਰੀਆਂ ਥਾਵਾਂ ਦੇ ਉੱਤੇ ਡਿਸਿਲਟਿੰਗ ਦੇ ਨਾਮ ਨੂੰ ਲੈ ਕੇ ਜਿਹੜੀ ਹੈ ਇਲੀਗਲ ਮਾਈਨਿੰਗ ਕੀਤੀ ਜਾਂਦੀ ਹੈਗੀ, ਉਸ ਤਰੀਕੇ ਤੇ ਪੁਲਿਸ ਉਸ ਥਾਵਾਂ ਤੇ ਕਿਸ ਤਰੀਕੇ ਨਾਲ ਰੇਡ ਕਰ
ਜੀ। ਜੀ। ਤੇ ਡੀ ਡੀ ਸਿਲਟਿੰਗ ਦੇ ਲਈ ਦੇਖੋ, ਬਾਰ-ਬਾਰ ਅਸੀਂ ਜਿਹੜਾ ਹੈਗਾ ਐਕਸੀਅਨ ਮਾਈਨਿੰਗ ਜਾਂ ਡੀ ਈ ਓ ਮਾਈਨਿੰਗ ਜਿਹੜੇ ਹੁੰਦੇ ਉਹਨਾਂ ਨਾਲ ਤਾਲਮੇਲ ਕੀਤਾ ਹੋਇਆ, ਤਾਂ ਉਹਨਾਂ ਨਾਲ ਅਸੀਂ ਯੂਜ਼ ਕਰਕੇ ਵੀ ਜਿਹੜੀ ਅਗਰ ਰਾਤ ਨੂੰ ਕੋਈ ਟਰੱਕ ਫੜਿਆ ਜਾਂਦਾ, ਕੁਛ ਕਰਿਆ ਜਾਂਦਾ, ਕਿੱਥੋਂ ਆਇਆ ਜੀ, ਜਿਹੜੀ ਜ਼ਮੀਨ 'ਚੋਂ ਆਈ, ਉਹ ਉਹ ਡੀਸਿਲਟਿੰਗ ਲਈ ਦਿੱਤੀ ਹੈ ਸਰਕਾਰ ਨੇ, ਨਹੀਂ ਦਿੱਤੀ, ਨਹਿਰ 'ਚੋਂ ਆਇਆ, ਜਿਵੇਂ ਵੀ ਹੈ, ਉਹ ਅਸੀਂ ਫਿਰ ਉਹ ਮਾਈਨਿੰਗ ਡਿਪਾਰਟਮੈਂਟ ਤੋਂ ਰਿਪੋਰਟ ਲੈਂਦੇ ਹਾਂ।
ਹੂੰ
ਅਗਰ ਕੋਈ ਫੜਿਆ ਜਾਂਦਾ, ਅਗਰ ਮਾਈਨਿੰਗ ਡਿਪਾਰਟਮੈਂਟ ਕਹਿ ਦਿੰਦਾ ਜੀ ਵੀ ਇਸ ਤਰ੍ਹਾਂ ਇਹ ਬਿਲਕੁਲ ਲੀਗਲ ਹੈਗਾ, ਤਾਂ ਉਹ 'ਤੇ ਕੋਈ ਐਕਸ਼ਨ ਨਹੀਂ ਲਿਆ ਜਾਂਦਾ।
ਹੂੰ
ਜੇ ਉਹ ਲਿਖ ਕੇ ਸਾਨੂੰ ਦੇ ਦਿੰਦੇ ਵੀ ਜਿਹੜਾ ਇਹ ਜਿੱਥੋਂ ਵੀ ਡੀਸਿਲਟਿੰਗ ਕੀਤੀ ਗਈ ਹੈਗੀ ਹੈ ਇਹ ਲੀਗਲ ਖੱਡ ਨਹੀਂ ਸੀਗੀ, ਉਹ 'ਤੇ ਫਿਰ ਅਸੀਂ ਬਣਦੀ ਕਾਰਵਾਈ ਜਿਹੜੀ ਐਜ਼ ਪਰ।
ਮਾਜਰੀ ਬਲਾਕ ਉਹ ਬਲਾਕ ਹੈ ਜਿੱਥੇ ਸ਼ਾਇਦ ਮਾਈਨਿੰਗ ਦੀ ਪਰਮਿਸ਼ਨ ਹੀ ਨਹੀਂ ਹੈ। ਉਸ ਦੇ ਬਾਵਜੂਦ।
ਜੀ ਜੀ
ਮਾਈਨਿੰਗ ਹੋ ਰਹੀ ਹੈ ਪਹਿਲੀ ਗੱਲ। ਦੂਸਰੀ ਚੀਜ਼, ਤੁਸੀਂ ਬਾਹਰ ਟਿੱਪਰ ਦੇਖੇ ਹੋਣਗੇ, ਕਿਸੇ ਵੀ ਟਿੱਪਰ ਦੀ ਫਿਟਨੈਸ ਜਾਂ ਕਹਿ ਲਈਏ ਇੰਸ਼ੋਰੈਂਸ ਜਾਂ ਕਹਿ ਲਈਏ ਪੋਲਿਊਸ਼ਨ ਨਹੀਂ ਹੈ।
ਜੀ ਬਿਲਕੁਲ। ਜੀ ਜੀ
ਤੁਹਾਨੂੰ ਨਹੀਂ ਲੱਗਦਾ ਡਿਪਾਰਟਮੈਂਟ ਦੀ ਕੁਤਾਹੀ ਹੈ, ਦੋ ਹਜ਼ਾਰ ਬਾਈ ਦੀ, ਦੋ ਹਜ਼ਾਰ ਤੇਈ ਦੀਆਂ ਉਹ ਫਿਟਨੈਸ ਮੁੱਕੀਆਂ ਹੋਈਆਂ ਨੇ ਬਹੁਤ ਸਾਰੇ ਦੀਆਂ?
ਜੀ ਜੀ ਇਹ ਜਿਵੇਂ ਹੁਣ ਜਿਹੜਾ ਜਿਹੜਾ ਟਰੱਕ ਹੁਣ ਆਪਾਂ ਫੜ ਲਿਆ, ਉਹਨੂੰ ਜਦੋਂ ਰਿਲੀਜ਼ ਕਰਦੇ ਹਾਂ ਸੁਪਰਦਾਰੀ ਦਾ ਸਾਰੇ ਕਾਗਜ਼ ਦੇਖ ਕੇ ਕੀਤੇ ਜਾਂਦੇ ਹੈਗੇ, ਠੀਕ ਹੈ ਜੀ। ਇਹ ਜਿਹੜੀ ਤੁਸੀਂ ਕਰ ਰਹੇ ਹੋ ਮਾਈਨਿੰਗ ਵੀ ਇਲੀਗਲ, ਵੀ ਇਹਨਾਂ ਦੀ ਮਾਈਨਿੰਗ ਦੀ ਪਰਮਿਸ਼ਨ ਨਹੀਂ ਹੈਗੀ, ਤਾਂ ਜਿਹਦੀ ਨਹੀਂ ਹੋਊਗੀ ਉਹ ਤੇ ਉਹੀ ਬਣਦੀ ਕਾਰਵਾਈ ਕੀਤੀ ਗਈ ਹੈ, ਤਾਂ ਹੀ ਐਫ ਆਈ ਆਰ ਰਜਿਸਟਰ ਕੀਤੀਆਂ ਗਈਆਂ ਜੀ।
ਦੂਸਰਾ ਸਰ, ਜਿਸ ਤਰੀਕੇ
ਸਰ, ਕੁਝ ਕ੍ਰੈਸ਼ਰਾਂ ਕੋਲ ਲਾਇਸੈਂਸ ਵੀ ਹੈ ਜੀ ਇੱਥੇ ਜਿਹੜੇ ਲੱਗੇ ਹੋਏ ਜੀ ਲੱਗ?
ਨਹੀਂ, ਕੁਛ ਕੋਲ ਹੋਊਗਾ ਜੀ, ਉਹ ਚੈੱਕ ਕਰ ਲੈਂਦੇ ਹਾਂ, ਜਿਹਦੇ ਕੋਲ ਹੋਊਗਾ ਤਾਂ। ਉਹ ਕ੍ਰਸ਼ਰ ਤੇ ਤਾਂ ਵੈਸੇ ਵੀ ਅਸੀਂ ਡਾਇਰੈਕਟਲੀ ਨਹੀਂ ਕੋਈ ਐਫ ਆਈ ਆਰ ਕੀਤੀ, ਕ੍ਰਸ਼ਰਸ ਨੂੰ ਥਰੂ ਮਾਈਨਿੰਗ ਡਿਪਾਰਟਮੈਂਟ ਦੇ ਨੋਟਿਸ 'ਚ ਲਿਆ ਕੇ ਜਿਹੜੀ ਹੈਗੀ ਉਹ ਨੋਟਿਸ ਦਿੱਤੇ ਗਏ ਆ ਜੀ।
ਸਰ, ਕੀ ਇਹ ਸਰ, ਕੀ ਇਹ ਅਰਾਵਲੀ ਹਿਲਸ ਦੇ ਕਰਕੇ ਹੀ ਸਾਰੀ ਸਖਤੀ ਕੀਤੀ ਜਾ ਰਹੀ ਹੈ, ਕਿਉਂਕਿ ਉੱਥੋਂ ਜਿਹੜਾ ਸਟ੍ਰਿਕਟਨੈਸ ਪੂਰੇ ਕੰਟਰੀ 'ਚ ਹੋ ਰਹੀ ਹੈ?
ਜੀ ਨਹੀਂ, ਦੇਖੋ, ਜਿਹੜੀ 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 ਅਰਾਵਲੀ ਹਿਲਸ ਦੀ ਜਾਂ ਕਿਤੇ ਦੀ ਵੀ ਗੱਲ ਹੋਵੇ, ਇੱਕ ਜਿਹੜਾ ਮਾਈ ਇਹ ਨਹੀਂ ਹੈ ਵੀ ਅੱਜ ਮਾਈਨਿੰਗ 'ਚ ਪਹਿਲੀ ਵਾਰੀ ਆਪਰੇਸ਼ਨ ਹੋ ਗਿਆ, ਪਹਿਲਾਂ ਵੀ ਹੁੰਦੇ ਰਹੇ ਤਾਂ ਅੱਗੇ ਵੀ ਚੱਲਦੇ ਰਹਿਣਗੇ ਇਸ ਤਰ੍ਹਾਂ। ਉਹ ਤਾਂ ਇੱਕ ਅਲੱਗ ਚਲੋ ਫੈਕਟ ਹੈਗਾ ਹੀ ਆ ਉਹ, ਬਟ
ਵੀਹ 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 ਐਫ I R ਹੋਈਆਂ ਜੀ ਔਰ ਇੱਕ ਜੀਸੀਬੀ ਫੜੀ ਜਾਣਾ ਘੱਟ ਨਹੀਂ ਲੱਗਦੀ ਤੁਹਾਨੂੰ?
ਜੀ ਜੀ ਨਹੀਂ
ਕੀ ਕੀ ਕਾਰਨ ਲੱਗਦਾ ਕਿ ਲੱਗਦਾ ਕਿ ਹੱਥ ਨਾਲ ਹੀ ਮਾਈਨਿੰਗ ਹੋ ਰਹੀ ਸੀ, ਕਿ ਐਡੇ ਐਡੇ ਟਿੱਪਰ ਹੱਥਾਂ ਨਾਲ ਭਰੇ ਜਾ ਰਹੇ ਸੀ ਜਾਂ ਇੱਕ ਜੀਸੀਬੀ ਭਰ ਰਹੀ ਸੀ?
ਨਹੀਂ ਕੋਈ ਮੈਨੂੰ ਮੈਂ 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 ਤੁਹਾਨੂੰ ਨਹੀਂ ਮੈਂ ਤੁਹਾਨੂੰ ਦੱਸ, ਜਿਹੜਾ ਟਿੱਪਰ ਤੁਹਾਨੂੰ ਅੱਜ, ਜੇ ਤਾਂ ਤੁਸੀਂ ਉਦੋਂ ਦੀ ਗੱਲ ਕਰੋ ਜੀ, ਜੇ ਤਾਂ ਅੱਜ ਤਫਤੀਸ਼ ਖਤਮ ਹੋ ਗਈ ਹੋਵੇ, ਜਦੋਂ ਇੱਕ ਫੜੀ ਜਾਂਦੀ ਹੈ, ਉਹ ਕਿੱਥੋਂ ਲੈ ਕੇ ਆਇਆ, ਕਿਹਤੋਂ ਲੈ ਕੇ ਆਇਆ, ਕੀ ਆਪਰੇਸ਼ਨ ਹੋ ਰਿਹਾ ਸੀ, ਉਹਦੇ 'ਤੇ ਜਾਵਾਂਗੇ ਜੀ।
ਜੀ ਜੀ।
ਇਹ ਇੱਕ ਜੇਸੀਬੀ ਤਾਂ ਉਹ ਹੈ ਜਿਹੜੀ ਮੌਕੇ 'ਤੇ ਫੜ ਲਈ, ਹੈ ਨਾ। ਹੋਰ ਜਿਹਦੇ ਜੇ ਅਗਰ ਕਿਸੇ ਦਾ ਦੇਖੋ ਰੋਲ ਆਊਗਾ, ਬਿਲਕੁਲ ਮੈਂ ਕਹਿ ਰਿਹਾ ਜੀ ਉਹੀ ਗੱਲ ਦੁਬਾਰਾ ਦੁਬਾਰਾ, ਜਿਹਨੇ ਮਾਈਨਿੰਗ ਕੀਤੀ ਹੋਊਗੀ ਰੋਲ ਆਊਗਾ, ਉਹ 'ਤੇ ਬਿਲਕੁਲ ਸਖਤ ਕਾਰਵਾਈ ਕੀਤੀ ਜਾਊਗੀ, ਬਿਨਾਂ ਕਿਸੇ ਇਸ ਤਰ੍ਹਾਂ ਕੋਈ ਜਿਵੇਂ ਤੁਸੀਂ ਕਰ ਰਹੇ ਹੋ ਕਿ ਪੋਲੀਟੀਕਲ ਐਫੀਲੀਏਸ਼ਨ ਹੋਵੇ, ਚਾਹੇ ਕਿਸੇ ਦੇ ਕੋਈ ਵੀ ਕਿਸੇ ਤਰ੍ਹਾਂ ਦਾ ਦਬਾਅ ਹੋਵੇ, ਉਹਦੇ 'ਤੇ ਜਿਹੜੀ ਬਣਦੀ ਕਾਰਵਾਈ ਹੋਊਗੀ ਕਾਨੂੰਨੀ, ਉਹ ਕੀਤੀ ਜਾਊਗੀ।
ਕੀ ਇਹਨਾਂ ਦੇ ਮਾਲਕ ਵੀ ਪਕੜੇ ਜਾਣਗੇ ਪਿੱਛੇ ਜਿਹੜੇ ਕ੍ਰਸ਼ਰ ਕਰਦੇ ਸੀ?
ਹੋਰ ਕੋਈ? ਠੀਕ ਹੈ ਜੀ, ਹੋਰ ਦੱਸੋ।
ਭਾਜੀ।